ਜਨ ਨਾਨਕ ਮੰਗੈ ਧੂੜ ਤਿਨ। ਜਨ ਨਾਨਕ ਮੰਗੈ ਧੂੜ ਤਿਨ।
ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਸ੍ਰੀ ਅਕਾਲ ਤਖਤ ਸਾਹਿਬ ਅਕਾਲ ਪੁਰਖ ਪ੍ਰਮਾਤਮਾ ਦਾ ਜੇ ਤਖਤ ਹੈ, ਜਿਸ ਤਖਤ ਤੋਂ ਹਰ ਵੇਲੇ ਸਿੱਖ ਪੰਥ ਨੂੰ, ਸਮੁੱਚੇ ਜਗਤ ਨੂੰ ਜਦੋਂ ਵੀ ਕੋਈ ਔਖਿਆਈ ਆਉਂਦੀ ਹੈ ਤੇ ਸਾਨੂੰ ਆਦੇਸ਼ ਸੰਦੇਸ਼ ਜਾਰੀ ਹੁੰਦੇ ਹਨ। ਤੇ ਹੁਣ ਕੁਝ ਦਿਨ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਈ, ਜਿਸ ਵਿੱਚ ਇਹ ਗੁਰਮਤਾ ਕੀਤਾ ਗਿਆ ਕਿ ਸਮੁੱਚੇ ਪਾਵਨ ਸਥਾਨਾਂ ਤੇ ਜੋ ਨਿਸ਼ਾਨ ਸਾਹਿਬ ਹੈ ਉਹ ਹੁਣ ਬਸੰਤੀ ਰੰਗ ਦੇ ਝੁਲਾਏ ਜਾਣ, ਕਿਉਂਕਿ ਨਿਸ਼ਾਨ ਸਾਹਿਬ ਸਾਡੀ ਇੱਕ ਆਪਸੀ ਪਿਆਰ ਦਾ, ਇਕੱਤਰਤਾ ਦਾ ਪ੍ਰਤੀਕ ਹੈ। ਜਦੋਂ ਵੀ ਕੋਈ ਦੂਰੋਂ ਕੋਈ ਗੁਰੂ ਕਾ ਸਿੱਖ ਨਿਸ਼ਾਨ ਸਾਹਿਬ ਦੇਖਦਾ ਹੈ ਜਾਂ ਕੋਈ ਵੀ ਪਿਆਰਾ ਹੈ, ਤੇ ਉਹਨੂੰ ਸੰਦੇਸ਼ ਇਹੀ ਮਿਲਦਾ ਇੱਥੇ ਆ ਕੇ ਕਿ ਇੱਥੇ ਉਹਨੂੰ ਰਹਿਣ ਨੂੰ ਅਸਥਾਨ ਮਿਲੇਗਾ, ਲੰਗਰ ਨੂੰ ਛਕਣ ਦੀ ਪ੍ਰਾਪਤੀ, ਲੰਗਰ ਛਕਣ ਦੀ ਪ੍ਰਾਪਤੀ ਹੋਵੇਗੀ, ਵੀ ਜੋ ਪੇਟ ਦੀ ਖੁਰਾਕ ਹੈ, ਸਰੀਰ ਦੀ ਖੁਰਾਕ ਹੈ, ਲੰਗਰ ਵੀ ਮਿਲੇਗਾ। ਤੀਜੀ ਜੋ ਮੇਨ ਸ਼ਬਦ ਦੀ ਖੁਰਾਕ ਹੈ, ਉਹ ਗੁਰੂ ਘਰ ਮਿਲਦੀ ਹੈ। ਇਹ ਨਿਸ਼ਾਨ ਸਾਹਿਬ ਇਸ ਗੱਲ ਦਾ ਸਿੰਬਲ ਹੈ, ਪ੍ਰਤੀਕ ਹੈ ਕਿ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਤੇ ਜਦੋਂ ਨਿਸ਼ਾਨ ਸਾਹਿਬ ਝੂਲਦੇ ਹੋਣ ਤੇ ਉੱਥੇ ਇਹੀ ਪ੍ਰਤੀਕ ਹੈ ਵੀ ਇੱਥੇ ਪੰਥ ਦੀ ਚੜ੍ਹਦੀ ਕਲਾ ਰਹਿੰਦੀ ਹੈ। ਚੜ੍ਹਦੀ ਕਲਾ ਤਿੰਨ ਕਾਰਨਾਂ ਕਰਕੇ ਹੁੰਦੀ ਹੈ ਕਿ ਜੇ ਸ਼ਬਦ ਦੀ ਖੁਰਾਕ ਵੀ ਮਿਲੇਗੀ, ਸਰੀਰ ਦੀ ਖੁਰਾਕ ਵੀ ਮਿਲੇਗੀ ਤੇ ਆਪਸੀ ਪਿਆਰ ਵੀ ਮਿਲੇਗਾ। ਤੇ ਇਹ ਨਿਸ਼ਾਨ ਸਾਹਿਬ ਉਸ ਪਿਆਰ ਦਾ ਪ੍ਰਤੀਕ ਹੈ ਜੋ ਸਿੰਘ ਸਾਹਿਬਾਨ ਵੱਲੋਂ ਸਾਰੀ ਪੰਥ ਨੂੰ, ਸਾਰੇ ਸਮੁੱਚੇ ਜਗਤ ਨੂੰ ਇਹ ਸੰਦੇਸ਼ ਜਾਰੀ ਹੋਇਆ ਹੈ ਕਿ ਹਰ ਪਾਵਨ ਸਥਾਨ ਤੇ ਨਿਸ਼ਾਨ ਸਾਹਿਬ ਹੁਣ ਸੁਰਮਈ ਜਾਂ ਬਸੰਤੀ ਝੁਲਾਏ ਜਾਣ। ਜਿੱਥੇ ਪਹਿਲਾਂ ਕੇਸਰੀ ਸੀ, ਉੱਥੇ ਬਸੰਤੀ ਨਿਸ਼ਾਨ ਸਾਹਿਬ ਝੂਲਣ ਦੀ ਮਰਿਆਦਾ ਆਰੰਭ ਹੋਈ ਹੈ। ਤੇ ਅੱਜ ਬੀਬੀ ਜਥੇਦਾਰ ਕੁਲਦੀਪ ਕੌਰ ਜੀ ਟੋਹੜਾ ਜੀ ਅਤੇ ਸਾਡੇ ਮੈਨੇਜਰ ਸਾਹਿਬਾਨ ਸਰਦਾਰ ਨਿਸ਼ਾਨ ਸਿੰਘ ਜੀ, ਹੋਰ ਸਮੁੱਚੇ ਸਟਾਫ ਵੱਲੋਂ ਇਹ ਅਰਦਾਸ ਬੇਨਤੀ ਕਰਕੇ ਗੁਰੂ ਚਰਨਾਂ 'ਚ ਨਿਸ਼ਾਨ ਸਾਹਿਬ ਝੁਲਾਇਆ ਜਾ ਰਿਹਾ ਹੈ। ਤੇ ਆਪ ਸੰਗਤਾਂ ਨੂੰ ਵਧਾਈਆਂ ਹੋਣ ਤੇ ਸਾਨੂੰ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ ਚਾਹੀਦਾ ਹੈ, ਕਿਉਂਕਿ ਅਕਾਲ ਤਖਤ ਸਾਹਿਬ ਸਾਡੀ ਸਰਮੋਚ ਸੰਸਥਾ ਹੈ ਤੇ ਜੋ ਉੱਥੋਂ ਆਦੇਸ਼ ਸੰਦੇਸ਼ ਜਾਰੀ ਹੁੰਦੇ ਹਨ ਉਹ ਸਾਰੇ ਸਿੱਖ ਜਗਤ ਨੂੰ ਮੰਨਣੇ ਚਾਹੀਦੇ। ਇਹ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਸਥਾਨ ਨਹੀਂ, ਜਿਤਨੇ ਸਥਾਨਕ ਸਥਾਨ ਹਨ, ਵਿਦੇਸ਼ਾਂ ਵਿੱਚ ਜਿਤਨੇ ਹਨ, ਉਹਨਾਂ ਸਾਰਿਆਂ ਤੇ ਨਿਸ਼ਾਨ ਸਾਹਿਬ ਹੁਣ ਇਹੀ ਝੁਲਾਏ ਜਾਣ। ਇਹ ਪੰਥ ਵੱਲੋਂ ਆਦੇਸ਼ ਹੋਇਆ ਹੈ ਤੇ ਸਾਨੂੰ ਸਭਨਾਂ ਨੂੰ ਮੰਨਣਾ ਹੈ, ਮੰਨਣਾ ਚਾਹੀਦਾ ਹੈ। ਅੱਜ ਸਾਨੂੰ ਇਹ ਕਹਿਣ ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਪਾਵਨ ਸਥਾਨ ਗੁਰਦੁਆਰਾ ਸ੍ਰੀ ਦੂਖ ਨਿਵਾਰਨ ਸਾਹਿਬ ਵਿਖੇ ਇਹ ਨਿਸ਼ਾਨ ਸਾਹਿਬ ਝੁਲਾਏ ਗਏ। ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।